jagraon ਹਲਕੇ ਦੇ ਪਿੰਡ ਕਾਉਂਕੇ ਕਲਾਂ ਦੇ ਵਿੱਚ ਪਿਛਲੇ ਦਿਨੀ ਜੋ ਬਾਬਾ ਰੋਡੂ ਜੀ ਦਰਗਾਹ ਦੋ ਗੁੱਟਾਂ ਦੇ ਵਿੱਚ ਜੋ ਗੈਂਗਵਾਰ ਦਾ ਮਾਮਲਾ ਸੀ, ਉਹਦੇ ਵਿੱਚ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈਗੀ ਆ।
ਕੋਲ ਇੰਸੀਡੈਂਟ ਆਇਆ ਜਿਹਦੇ ਵਿੱਚ ਦੋ ਗਰੁੱਪ ਹੈਗੇ ਨੇ ਮੇਨਲੀ, ਇੱਕ ਤਾਂ ਸੋਨੂ ਕੀਨੀਆ ਦਾ ਗਰੁੱਪ ਹੈਗਾ, ਇੱਕ ਗੁਲਸ਼ਨ ਕੁਮਾਰ ਅ, ਦਾ ਇੱਕ ਗਰੁੱਪ ਹੈਗਾ, ਤਾਂ ਇਹਨਾਂ ਦੀ ਆਪਸੀ ਰੰਜਿਸ਼ ਕਾਫੀ ਟਾਈਮ ਦੀ ਚੱਲਦੀ ਪਈ ਹੈ।
jagraon ਹਲਕੇ ਦੇ ਪਿੰਡ ਕਾਉਂਕੇ ਕਲਾਂ ਦੇ ਵਿੱਚ ਪਿਛਲੇ ਦਿਨੀ ਜੋ ਬਾਬਾ ਰੋਡੂ ਜੀ ਦਰਗਾਹ ਤੇ ਜੋ ਫਾਇਰਿੰਗ ਦੋ ਗੁੱਟਾਂ ਦੇ ਵਿੱਚ ਜੋ ਗੈਂਗਵਾਰ ਦਾ ਮਾਮਲਾ ਸੀ, ਉਹਦੇ ਵਿੱਚ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈਗੀ ਆ। ਪਿੰਡ ਕਾਉਂਕੇ ਕਲਾਂ ਦਾ ਜੋ ਨੌਜਵਾਨ ਸੀ, ਉਹਦੇ ਜੋ ਦੋ ਗੋਲੀਆਂ ਲੱਗਣ ਨਾਲ ਜ਼ਖਮੀ ਹੋ ਗਿਆ ਸੀ ਲਵਕਰਨ ਸਿੰਘ, ਉਸ ਮਾਮਲੇ ਦੇ ਵਿੱਚ ਐਸਪੀ ਰਾਜਨ ਵੱਲੋਂ ਬੀਤੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ,
ਬਾਬਾ ਰੋਡੂ ਸ਼ਾਹ ਜੀ ਦੀ ਦਰਗਾਹ ਤੇ ਕੌਂਕਿਆਂ ਇੱਕ ਲੜਾਈ ਹੋਈ ਸੀ ਜਿਹਦੇ ਵਿੱਚ ਫਾਇਰਿੰਗ ਦਾ ਵੀ ਅ, ਜਿਹੜਾ ਇੰਸੀਡੈਂਟ ਹੈ ਉਹ ਸਾਹਮਣੇ ਆਇਆ ਸੀਗਾ। ਡੀਜੀਪੀ ਸਾਹਿਬ, ਪੰਜਾਬ ਸਰਕਾਰ ਤੇ ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ, ਇਹਨਾਂ ਦੀ ਸਖਤ ਹਦਾਇਤਾਂ ਨੇ ਕਿ ਸਮਾਜ ਵਿਰੋਧੀ ਜਿਹੜੇ ਅਨਸਰ ਨੇ ਉਹਨਾਂ ਪ੍ਰਤੀ ਜ਼ੀਰੋ ਟੋਲਰੈਂਸ ਪਾਲਿਸੀ ਚਲਾਉਣੀ ਹੈ। ਤੇ ਇਹਦੇ ਤਹਿਤ ਜਿਹੜਾ ਹੁਣ ਚਾਰ ਤਰੀਕ ਨੂੰ ਸਾਡੇ ਕੋਲ ਇੰਸੀਡੈਂਟ ਆਇਆ ਜਿਹਦੇ ਵਿੱਚ ਦੋ ਗਰੁੱਪ ਹੈਗੇ ਨੇ ਮੇਨਲੀ, ਇੱਕ ਤਾਂ ਸੋਨੂ ਕੀਨੀਆ ਦਾ ਗਰੁੱਪ ਹੈਗਾ, ਇੱਕ ਗੁਲਸ਼ਨ ਕੁਮਾਰ ਅ, ਉਰਫ ਸ਼ੇਰੂ, ਇਹਦਾ ਇੱਕ ਗਰੁੱਪ ਹੈਗਾ, ਤਾਂ ਇਹਨਾਂ ਦੀ ਆਪਸੀ ਰੰਜਿਸ਼ ਕਾਫੀ ਟਾਈਮ ਦੀ ਚੱਲਦੀ ਪਈ ਹੈ। ਇਹਦੀ ਲੜੀ ਦੇ ਵਿੱਚ ਹੀ ਇਹਨਾਂ ਦੀ ਚਾਰ ਤਰੀਕ ਨੂੰ ਦਿਨੇ ਲੁਧਿਆਣਾ ਕੋਰਟ ਦੇ ਵਿੱਚ ਇਹਨਾਂ ਦੀ ਆਪਸੀ ਲੜਾਈ ਹੋਈ ਸੀਗੀ, ਜਿਹਦੇ ਵਿੱਚ ਲੁਧਿਆਣਾ ਕਮਿਸ਼ਨਰੇਟ ਵੱਲੋਂ ਵੀ ਇੱਕ ਪਰਚਾ ਦਰਜ ਕੀਤਾ ਗਿਆ ਅਤੇ ਰੈਲੇਵੈਂਟ ਪ੍ਰੋਵੀਜ਼ਨਸ ਦੇ ਅੰਡਰ ਐਫ ਆਈ ਆਰ ਨੂੰ ਰਜਿਸਟਰ ਕਰਕੇ ਅਰੈਸਟਾਂ ਪਾਈਆਂ ਗਈਆਂ। ਸੇਮ ਦਿਨ, ਸੇਮ ਰਾਤ ਨੂੰ, ਉਸੇ ਚਾਰ ਤਰੀਕ ਦੀ ਰਾਤ ਨੂੰ ਹੀ ਇਹਨਾਂ ਦੀ ਦੁਬਾਰਾ ਆਹਮਣੇ ਸਾਹਮਣੇ ਦੋਨੋਂ ਗੈਂਗਸ ਦੀ ਜਿਹੜੀ ਹੈਗੀ ਆ ਉਹ ਝੜਪ ਹੋ ਜਾਂਦੀ ਹੈ, ਜਿਹਦੇ ਵਿੱਚ ਸੋਨੂ ਕੀਨੀਆ ਵੱਲੋਂ ਇੱਕ ਜਿਹੜਾ ਗੁਲਸ਼ਨ ਕੁਮਾਰ ਦਾ ਜਿਹੜਾ ਗਰੁੱਪ ਹੈਗਾ ਉਹਦੇ ਕੁਝ ਮੈਂਬਰਾਂ ਦੇ ਉੱਪਰ ਫਾਇਰਿੰਗ ਕੀਤੀ ਜਾਂਦੀ ਹੈ, ਜਿਹੜੇ ਜੇਰ ਤਫਤੀਸ਼ ਇਹ ਸਾਰਾ ਐਫ ਆਈ ਆਰ ਹੈਗੀ ਹੈ। ਐਂਡ ਡਿਊਰਿੰਗ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਤਹਿਤ ਤੇ ਅ, ਜਿਹੜਾ ਸੋਨੂ ਕੀਨੀਆ ਦਾ ਜਿਹੜਾ ਨਾਮ ਮੇਨ ਪ੍ਰਾਈਮ ਸਸਪੈਕਟ ਆ ਰਿਹਾ ਸੀਗਾ ਉਹਨੂੰ ਅਰੈਸਟ ਕਰ ਲਿੱਤਾ ਗਿਆ। ਉਹਦੇ ਵੱਲੋਂ ਰਿਕਵਰੀ ਬੱਤੀ ਬੋਰ ਦਾ ਪਿਸਟਲ ਐਂਡ ਮੈਗਜ਼ੀਨ ਐਂਡ ਜਿਹੜੇ ਰੌਂਦ ਨੇ ਉਹ ਵੀ ਸਾਨੂੰ ਬਰਾਮਦ ਹੋ ਚੁੱਕੇ ਨੇ। ਹੁਣ ਜਿਹੜਾ ਇਹਨੂੰ ਗੈਂਗ ਗੈਂਗ ਵਾਰ ਦਾ ਜਿਹੜਾ ਹੈਗਾ ਮੇਨ ਜਿਹੜੀ ਇੰਟੈਂਸ਼ਨ ਹੈਗੀ ਹੈ ਉਹੀ ਹੈ। ਸੋ ਜਿਹੜਾ ਸਾਹਮਣੇ ਵਾਲਾ ਗਰੁੱਪ ਹੈਗਾ ਉਹਨਾਂ ਦੇ ਅਕੋ- ਉਹਨਾਂ ਦੇ ਅਗੇਂਸਟ ਵੀ ਰੈਲੇਵੈਂਟ ਸੈਕਸ਼ਨ ਦੇ ਵਿੱਚ ਇੱਕ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ, ਜਿਹੜੀ ਡਿਊਰਿੰਗ ਇਨਵੈਸਟੀਗੇਸ਼ਨ ਹੀ ਐਸ ਐਚ ਓ ਜਿਹੜੇ ਸਦਰ jagraon ਨੇ ਉਹਨਾਂ ਨੂੰ ਡਾਇਰੈਕਸ਼ਨ ਕੀਤੀਆਂ ਗਈਆਂ ਨੇ। ਫਿਰ ਇਸੇ ਤੁਹਾਡੇ ਮਾਧਿਅਮ ਰਾਹੀਂ ਅਸੀਂ jagraon police and ਜੋ ਪੰਜਾਬ ਸਰਕਾਰ ਦੀ ਸਖਤ ਹਦਾਇਤਾਂ ਨੇ ਕਿ ਸਮਾਜ ਵਿਰੋਧੀ ਅਨਸਰਾਂ ਨੂੰ ਜ਼ੀਰੋ ਟੋਲਰੈਂਸ ਪਾਲਿਸੀ ਰਹੂਗੀ, ਐਂਡ ਇਨ ਤੁਹਾਡੇ ਵੱਲੋਂ ਇਹੀ ਮੈਸੇਜ ਹੈ ਕਿ ਇਹੋ ਜਿਹੇ ਜਿਹੜੇ ਕੰਮ ਹੈਗੇ ਨੇ ਉਹਨਾਂ ਵਿੱਚ ਅਸੀਂ ਨਾ ਪਈਏ ਤੇ ਵਧੀਆ ਕੰਮ ਕਰਕੇ ਆਪਣੀ ਜ਼ਿੰਦਗੀ ਨੂੰ ਚੰਗਾ ਬਣਾਈਏ, ਨਾ ਕਿ ਇਹੋ ਜਿਹੇ ਜਿਹੜਾ ਗਨ ਕਲਚਰ ਨੂੰ ਪ੍ਰਮੋਟ ਕਰਨਾ ਜਾਂ ਗੈਂਗਸਟਰਿਜ਼ਮ ਨੂੰ ਜਿਹੜਾ ਪ੍ਰਮੋਟ ਕਰਨ ਵਾਲੀ ਇਹੋ ਜਿਹੀ ਐਕਟੀਵਿਟੀਜ਼ ਨੂੰ ਅ, ਦੂਰ ਰਿਹਾ ਜਾਵੇ।
ਜਿਸ ਵਿੱਚ ਐਸਐਸਪੀ ਅੰਕੁਰ ਗੁਪਤਾ ਨੇ ਜੋ ਟੀਮ ਦਾ ਗਠਨ ਕੀਤਾ ਸੀ, ਜਿਸ ਦੇ ਵਿੱਚ ਡੀਐਸਪੀ ਜਸਵਿੰਦਰ ਸਿੰਘ ਢੀਂਡਸਾ, ਸੀਆਈਏ ਸਟਾਫ ਮੁਖੀ ਅੰਮ੍ਰਿਤਪਾਲ ਸਿੰਘ ਅਤੇ ਸਦਰ ਇੰਚਾਰਜ ਸੁਰਜੀਤ ਸਿੰਘ, ਉਹਨਾਂ ਵੱਲੋਂ ਜੋ ਇਹ ਪੂਰੀ ਟੀਮ ਬਣੀ ਸੀ, ਇਹਨਾਂ ਵੱਲੋਂ ਛਾਪੇਮਾਰੀ ਕੀਤੀ ਗਈ ਹੈਗੀ ਆ। ਉਹਦੇ ਵਿੱਚ ਇੱਕ ਜੋ ਮੇਨ ਮੁਜਰਮ ਸੀ, ਦੋਸ਼ੀ ਸੀ, ਜਿਹਨੇ ਫਾਇਰਿੰਗ ਕੀਤੀ ਸੀ, ਸੋਨੂ ਦੋਧਰੀਆ, ਉਸ ਨੂੰ ਗ੍ਰਿਫਤਾਰ ਕੀਤਾ ਹੈਗਾ। ਉਸ ਕੋਲੋਂ ਜੋ ਵਾਰਦਾਤ ਦੇ ਵਿੱਚ ਦੇਸੀ ਪਿਸਤੌਲ, ਬਾਰਾਂ ਬੋਰ ਮੈਗਜ਼ੀਨ ਬਰਾਮਦ ਕੀਤੇ ਗਏ ਹੈਗੇ ਆ ਪੁਲਿਸ ਵੱਲੋਂ। ਪੁਲਿਸ ਨੇ ਇਸ ਪੂਰੇ ਮਾਮਲੇ ਨੂੰ ਇੱਕ ਕਹਿ ਸਕਦੇ ਆ ਬਰੀਕੀ ਨਾਲ ਜਾਂਚ ਕਰਕੇ ਇਸ ਮਾਮਲੇ ਨੂੰ ਜਲਦੀ ਹੀ ਸੁਲਝਾ ਲਿਆ ਹੈਗਾ। ਜੋ ਮੇਨ ਜੋ ਮੁਜਰਮ ਸੀ, ਦੋ- ਦੋਸ਼ੀ, ਜਿਸ ਨੇ ਫਾਇਰਿੰਗ ਕੀਤੀ ਸੀ, ਸੋਨੂ ਦੋਧਰੀਆ, ਉਸ ਨੂੰ ਗ੍ਰਿਫਤਾਰ ਕੀਤਾ ਹੈਗਾ। ਤੁਸੀਂ ਵੇਖਦੇ ਰਹੋ Regular Ground twenty four news Punjabi. ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਬ।